ਮੈਂ ਕਿਤੇ ਕਿਤੇ ਸੋਚਦਾ ਹੁੰਨਾ ਕਿ ਆਪਣੀ ਕੌਮ ਨੂੰ ਹੋ ਕੀ ਗਿਆ। ਆਪਾਂ ਸਮਝਦੇ ਹੀ ਨਹੀਂ ਕਿ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਆਪਾਂ ਆਪਣੀ ਫੌਜ ਨੂੰ ਹਲੇ ਤੱਕ ਨਹੀਂ ਸਮਝ ਸਕੇ ਕਿ Shiromani akali dal ਕੀ ਚੀਜ਼ ਹੈ। Shiromani akali dal ਤੁਹਾਡੀ ਫੌਜ ਹੈ, ਖਾਲਸਾ ਪੰਥ ਦੀ ਫੌਜ ਹੈ। ਅਕਾਲੀ ਦਲ ਤਕੜਾ ਹੈ ਤੇ ਆਪਾਂ ਸਾਰੇ ਤਕੜੇ ਆ। ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਪਤਾ ਨਹੀਂ, 103 ਸਾਲ ਪੁਰਾਣੀ ਪਾਰਟੀ ਹੈ। ਆਪਣੇ ਬਜ਼ੁਰਗਾਂ ਨੇ ਜਦੋਂ ਦੇਖਿਆ 103 ਸਾਲ ਪਹਿਲੇ ਕਿ ਆਪਣੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ, ਬੇਅਦਬੀਆਂ ਕਰਦੇ ਸੀ, ਇਹੋ ਜਿਹੇ ਕੰਮ ਕਰਦੇ ਸੀ ਜਿਹੜਾ ਆਪਾਂ ਸੋਚ ਨਹੀਂ ਸਕਦੇ, ਬੋਲ ਨਹੀਂ ਸਕਦੇ। ਆਪਣੇ ਬਜ਼ੁਰਗ ਕੱਢੇ ਹੋਏ, ਉਦੋਂ ਦੀ ਲੀਡਰਸ਼ਿਪ ਇਕੱਠੀ ਹੋਈ, ਮਹੰਤਾਂ ਨੂੰ ਕੱਢਿਆ ਤੇ ਐਸਜੀਪੀਸੀ ਬਣਾਈ 103 ਸਾਲ ਪਹਿਲੇ। ਜਦੋਂ ਬਣਾਈ ਉਹਨਾਂ ਨੇ ਦੇਖਿਆ ਕਿ ਅੱਗੇ ਤੋਂ ਹਮਲਾ ਹੋ ਸਕਦਾ ਹੈ, ਜੇ ਅੱਗੇ ਤੋਂ ਹਮਲਾ ਹੋਇਆ ਫਿਰ ਕਿਵੇਂ ਬਚਾਂਗੇ? ਉਹ ਕਹਿੰਦੇ ਆਪਣੀ ਫੌਜ ਤਿਆਰ ਕਰੋ, ਆਪਣੀ ਪਾਰਟੀ ਤਿਆਰ ਕਰੋ। ਇੱਕ ਮਹੀਨੇ ਬਾਅਦ ਐਸਜੀਪੀਸੀ ਬੰਦ ਬਾਅਦ ਉਹਨਾਂ ਨੇ Shiromani akali dal ਬਣਾਇਆ। ਆ ਕਿਸੇ ਦੀ ਜਾਇਦਾਦ ਨਹੀਂ ਆ, ਕੌਮ ਦੀ ਜਾਇਦਾਦ ਹੈ। ਜਿੰਨਾ ਤੱਕ ਆਪਾਂ ਆ ਨਹੀਂ ਸੋਚਦੇ ਸਮਝਦੇ ਕਿ ਇਹ ਕੌਮ ਦੀ ਜਾਇਦਾਦ ਹੈ, ਜਿਹੜਾ ਆਉਂਦਾ ਅਕਾਲੀ ਦਲ ਤੇ ਹਮਲਾ ਕਰ ਦਿੰਦਾ ਹੈ, ਉਹਨਾਂ ਦੀ ਗੱਲਾਂ ਚ ਆ ਜਾਂਦੇ ਆ। ਮੈਂ ਹੁਣੀ ਮੇਰੇ ਨਾਲ ਮੀਡੀਆ ਵਾਲਾ ਉਹ ਮੈਨੂੰ ਦੱਸ ਰਿਹਾ ਸੀ, ਦਿਖਾ ਰਿਹਾ ਸੀ, ਇੱਥੇ ਨੌਜਵਾਨ ਖੜੇ ਐ, ਤੁਸੀਂ ਦੱਸੋ 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਭੁੱਲੇ ਪਏ ਐ। 1 ਜੂਨ 40 ਸਾਲ ਪਹਿਲੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ, Congress ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ। 40 ਸਾਲ ਹੋ ਗਏ। ਜਿਸ ਦਿਨ ਵੋਟਾਂ ਪਾਉਣੀਆਂ ਉਸ ਦਿਨ ਟੈਂਕ ਵਾੜਤੇ ਸੀ ਉਹਨਾਂ ਨੇ ਦਰਬਾਰ ਸਾਹਿਬ। 40 ਸਾਲ ਪਹਿਲੇ ਕਾਨਪੁਰ, ਨਾਗਪੁਰ, ਬੰਬਈ, ਦਿੱਲੀ, ਹਰਿਆਣੇ 'ਚ ਜਿੱਥੇ ਕੋਈ ਸਿੱਖ ਭੈਣ ਭਰਾ ਸੀ ਉਹਨੂੰ ਫੜਿਆ ਜਾਂਦਾ ਸੀ, ਉਹਨੂੰ ਅੱਗ ਲਾਈ ਜਾਂਦੀ ਸੀ। 40 ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ। ਤੇ ਮੈਨੂੰ ਕੀ ਦਿਖਾ ਰਿਹਾ ਸੀ ਮੈਂ ਦੱਸਣਾ ਨਾ, 84, 40 ਸਾਲ ਪਹਿਲਾਂ 84 ਚ ਆਪਣੇ ਨਾਲ ਹੋਇਆ, 85 ਵਿੱਚ ਪੰਜਾਬ ਦੇ ਅਸੈਂਬਲੀ ਦੇ ਇਲੈਕਸ਼ਨ ਸੀ, 32 ਸੀਟਾਂ Congress ਲੈ ਗਈ, 32 ਸੀਟਾਂ। ਮਾਝੇ 'ਚ 10 ਸੀਟਾਂ Congress ਜਿੱਤੀ ਸੀ। ਆਪਣੇ ਬੰਦੇ ਨਹੀਂ ਵੋਟਾਂ ਪਾ ਦਿੱਤੀਆਂ ਐਡੇ ਬਾਵਜੂਦ ਤੁਹਾਡੇ ਫਿਰ ਵੀ ਆਪਾਂ ਸਮਝਦੇ ਨਹੀਂ। ਖਾਲਸਾ ਜੀ, ਜਿਹੜੀ ਕੌਮ ਇਕੱਠੀ ਨਹੀਂ ਰਹਿੰਦੀ, ਉਹ ਕੌਮ ਖਤਮ ਹੋ ਜਾਂਦੀ ਹੈ। ਅੱਜ 18% ਮੁਸਲਿਮ ਭਾਈਚਾਰਾ ਹੈ, 18% ਆਬਾਦੀ ਹੈ ਮੁਸਲਿਮ ਭਾਈਚਾਰੇ ਦੀ ਪੂਰੇ ਦੇਸ਼ ਵਿੱਚ, ਪਰ ਰੋਜ਼ ਰੋਲ ਕੇ ਰੱਖਦੇ ਉਹਨਾਂ ਨੂੰ BJP ਵਾਲੇ। ਆਪਾਂ ਇਕੱਲੇ 2% ਹੈ। ਆਪਾਂ ਹਲੇ ਕਿਉਂ ਬਚੇ ਹਾਂ? ਕਿਉਂਕਿ ਤੁਹਾਡੀ ਇੱਕ ਤਾਕਤ ਹੈ, ਪਾਰਟੀ ਹੈ ਅਕਾਲੀ ਦਲ। ਉਹਨਾਂ ਮੁਸਲਿਮ ਭਰਾ ਦੀ ਕੋਈ ਪਾਰਟੀ ਹੈ ਹੀ ਨਹੀਂ। ਅਸੀਂ ਫਿਰ ਵੀ ਦਬਕਾ ਲੜਾਈ ਨੂੰ ਲੜ ਕੇ ਲੜਾਈ ਲੜ ਲੈਂਦੇ ਹਾਂ, ਪਰ ਤੁਸੀਂ ਇਸ ਪਾਰਟੀ ਨੂੰ ਕਮਜ਼ੋਰ ਕਰ ਲਿਆ। ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ, ਪਹਿਲਾ ਸਵਾਲ ਪੁੱਛਣਾ ਚਾਹੁੰਦਾ, ਬੰਦੀ ਸਿੱਖ ਕੌਣ ਹੈ? ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਜਦੋਂ 84 ਦੇ ਵਿੱਚ ਕਤਲੇਆਮ ਹੋਇਆ, ਟੈਂਕਾਂ ਤੋਂ ਉੱਪਰ ਦਰਬਾਰ ਸਾਹਿਬ ਹਮਲਾ ਕੀਤਾ, ਉਹ ਇਮੋਸ਼ਨਲ ਹੋ ਗਏ, ਉਹਨਾਂ ਦੇ ਹੋਸ਼ ਉੱਡ ਗਏ ਕਿ ਐਡਾ ਵੱਡਾ ਨੁਕਸਾਨ ਕਰਤਾ ਕੌਮ ਦਾ। ਉਹਨਾਂ ਨੇ ਕਦਮ ਚੁੱਕੇ, ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਜੋ ਅਸੀਂ ਚੁੱਕਿਆ ਆਪਣੇ ਦਿਲੋਂ ਚੁੱਕਿਆ ਸੀ, ਪਰ ਹੁਣ ਦੇਸ਼ ਦਾ ਕਾਨੂੰਨ ਹੈ, ਜਿੰਨੀ ਸਜ਼ਾ ਹੋਣੀ ਚਾਹੀਦੀ ਹੈ ਓਨੀ ਸਾਨੂੰ ਮਿਲਣੀ ਚਾਹੀਦੀ ਹੈ। ਅਸੀਂ ਨਹੀਂ ਕਹਿ ਰਹੇ ਕਿ ਸਾਨੂੰ ਛੱਡ ਦਿਓ, ਅਸੀਂ ਕਹਿ ਰਹੇ ਹਾਂ ਜੇ 15 ਸਾਲ ਉਮਰ ਕੈਦ ਦੀ ਹੈ, ਅਸੀਂ 34 ਸਾਲ ਕੱਟੀ ਬੈਠੇ ਹਾਂ। ਉਹ ਹੈ ਬੰਦੀ ਸਿੱਖ। ਇੱਥੇ ਭਾਈ ਗੁਰਦੀਪ ਸਿੰਘ ਖੇੜਾ, ਉਹਨਾਂ ਦੀ ਧਰਮ ਪਤਨੀ ਬੀਬੀ ਜੀ, ਇੱਕ ਮਿੰਟ ਆਇਓ, ਬੀਬੀ ਗੁਰਜੀਤ ਕੌਰ। ਦੇਖੋ, ਆਹ ਪਰਿਵਾਰ ਹੈ ਬੰਦੀ ਸਿੱਖ, ਜਿਨ੍ਹਾਂ ਨੇ 34 ਸਾਲ, 34 ਸਾਲ, 34 ਸਾਲ, ਭਾਈ ਬਲਵੰਤ ਸਿੰਘ ਰਾਜੋਆਣਾ 29 ਸਾਲ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਸਾਹਿਬ 29 ਸਾਲ, ਭਾਈ ਜਗਤਾਰ ਸਿੰਘ ਹਵਾਰਾ 28 ਸਾਲ, ਭਾਈ ਪਰਮਜੀਤ ਸਿੰਘ ਭੋਰਾ 28 ਸਾਲ, ਤਾਰਾ ਜਗਤਾਰ ਸਿੰਘ ਤਾਰਾ 28 ਸਾਲ, 29 ਸਾਲ। ਇੱਥੇ ਮੇਰਾ ਵੀਰ ਆਇਆ ਹੈ, ਹਲੇ ਇੱਕ ਸਾਲ, ਇੱਕ ਸਾਲ ਵੀ ਨਹੀਂ ਜੇਲ੍ਹ ਕੱਟੀ ਤੇ ਮੈਨੂੰ ਕੱਢੋ, ਮੈਨੂੰ ਕੱਢੋ, ਮੈਂ ਪੰਜਾਬ ਪੰਥ ਹੈ, ਮੈਂ ਪੰਜਾਬ ਦੀ ਆਵਾਜ਼ ਹੈ। ਆਹ ਵਿਚਾਰੇ ਕੌਣ ਹੈ?
ਜਦੋਂ ਅਸੀਂ ਭਾਈ ਰਾਜੋਆਣਾ ਨੂੰ ਖੜਾ ਕੀਤਾ ਸੰਗਰੂਰ 'ਚ, ਅਸੀਂ ਕਿਹਾ ਸਾਰਾ ਪੰਥ ਇਕੱਠੇ ਹੋ ਜਾਓ, ਉਦੋਂ ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਸਿਮਰਨਜੀਤ ਸਿੰਘ ਮਾਨ ਨਾਲ ਹੈ। ਭਾਈ ਰਾਜੋਆਣਾ ਜਿਹਨੇ 28 ਸਾਲ ਜੇਲ੍ਹ ਕੱਟੀ ਤੇ ਉਹਨੇ ਐ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ, ਕਹਿੰਦਾ ਜੇ ਫਾਂਸੀ ਦੇਣੀ ਹੈ ਦੇ ਦਿਓ, ਪਰ ਇੱਕ ਪਾਸੇ ਨਿਪਟੇਰਾ ਕਰੋ। ਕੁਰਬਾਨੀ ਉਹ ਹੁੰਦੀ ਹੈ, ਆ ਨਹੀਂ ਕਿ ਹਲੇ ਸਾਲ ਹੀ ਪੂਰਾ ਨਹੀਂ ਹੋਇਆ। ਮੈਂ ਪੁੱਛਣਾ ਤੁਹਾਨੂੰ, ਹੋਰ ਦੱਸਣਾ ਚਾਹਣਾ, ਐਨਐਸਏ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ 16 ਸਾਲ ਐਨਐਸਏ 'ਚ ਰੱਖਿਆ, 16 ਸਾਲ। ਅਸੀਂ ਨਹੀਂ ਕੋਈ ਪਰਿਵਾਰ ਦੇ ਲੋਕਾਂ ਨੇ ਧਰਨਾ ਦਿੱਤਾ ਕਿ ਬਾਦਲ ਸਾਹਿਬ ਨੂੰ ਛੱਡੋ ਜੀ, ਸਾਡੀ ਜੇਲ੍ਹ ਛੱਡੋ। ਬਾਦਲ ਸਾਹਿਬ ਨੇ ਕਿਹਾ ਨਾ ਮੈਂ ਜ਼ਮਾਨਤ ਲਊਂਗਾ, ਨਾ ਮੈਂ ਪਰੋਲ ਤੇ ਆਊਂਗਾ, ਮੈਂ ਝੁਕਣਾ ਨਹੀਂ। ਕੱਲੇ ਬਾਦਲ ਸਾਹਿਬ ਨਹੀਂ, ਬਹੁਤ ਲੀਡਰ ਇੱਥੇ ਕੋਈ ਬਜ਼ੁਰਗ ਵੀ ਬੈਠੇ ਹੋਣੇ ਜਿਨ੍ਹਾਂ ਨੇ 4 ਸਾਲ 5 ਸਾਲ ਐਨਐਸਏ ਚ ਲਾਏ ਹੈ। ਉਹ ਇਹਦੇ ਐਨਐਸਏ ਸੀ, ਅੱਜ ਵਾਂਗੂ ਨਹੀਂ। ਮੈਨੂੰ ਯਾਦ ਹੈ ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਨੂੰ ਸਰਕਾਰ ਕਹਿੰਦੀ ਜੇ ਤੁਸੀਂ ਜਾਣਾ ਤਾਂ ਪਰੋਲ ਲੈ ਲਓ, 4 ਦਿਨ ਦੀ। ਕਹਿੰਦੇ ਮੈਂ ਨਹੀਂ ਪਰੋਲ ਲੈਂਦਾ, ਮੇਰੇ ਕੌਮ ਮੇਰੇ ਬੇਟੀ ਦੀ ਵਿਆਹ ਕਰੂਗੀ। ਆ ਹੈ ਅਕਾਲੀ ਦਲ। ਇੱਥੇ ਇੱਕ ਸਾਲ ਹੋਇਆ ਨਹੀਂ, ਸਾਰੇ ਚੱਲ ਪਏ ਕਿ ਸਾਡਾ ਪੰਥ ਹੈ, ਸਾਡਾ ਪੰਥ ਹੈ। ਮੈਂ ਪੁੱਛਣਾ ਚਾਹੁੰਦਾ ਇੱਕ ਹੋਰ, ਕੋਈ ਜਾਣਦਾ ਮੈਂ ਭਾਈ ਅਮ੍ਰਿਤਪਾਲ ਦੇ ਖਿਲਾਫ ਨਹੀਂ ਹੈ। ਦੇਖੋ, ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਹੈ, ਕਰਨਾ ਚਾਹੀਦਾ ਹੈ, ਨਸ਼ੇ ਦੇ ਖਿਲਾਫ ਲੜਨਾ ਚਾਹੀਦਾ ਹੈ, ਪਰ ਜੇ ਤੁਸੀਂ ਲਾਈਨ ਉਹ ਚੁਣੀ ਹੈ, ਕਹਿੰਦੇ ਤੁਸੀਂ ਸੰਵਿਧਾਨ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸੰਵਿਧਾਨ ਮੰਨਣ ਲੱਗ ਗਏ, ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ? ਆਹ ਇੱਕ ਸਵਾਲ ਹੈ ਮੈਂ ਪੁੱਛਣਾ ਚਾਹਣਾ ਹੈ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਪੁੱਛਣਾ ਚਾਹਣਾ ਕਿ ਤੁਸੀਂ ਵੀ ਪੁੱਛਿਓ, ਇੱਕ ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ? ਇੱਕ ਸਾਲ ਪਹਿਲੇ ਕੀ ਚੋਲਾ ਪਾਇਆ ਸੀ? ਅੰਮ੍ਰਿਤਧਾਰੀ ਸੀ? ਬਾਲ ਸੀਗੇ? ਇੱਕ ਸਾਲ ਦੀ ਮੈਂ ਪਿੱਛੇ ਪਹਿਲੇ ਜੀਨਾਂ ਪਾਉਂਦੇ ਸੀ, ਟੀ-ਸ਼ਰਟਾਂ ਪਾਉਂਦੇ ਸੀ, ਫੋਟੋਆਂ ਦੇਖ ਲਓ ਤੁਸੀਂ। ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ, ਪੰਜਾਬ ਦੇ ਕਿਸੇ ਨੂੰ ਪੁੱਛ ਲਓ, ਕਹਿੰਦੇ ਸਾਨੂੰ ਪਤਾ ਨਹੀਂ ਹੈ ਜੀ। ਜਹਾਜ਼ ਤੇ ਆਉਂਦੇ ਆ, ਸਡਨਲੀ ਬਾਲ ਕੱਟੇ ਆ, ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ, ਪਗੜੀ ਵੀ ਆ ਜਾਂਦੀ ਹੈ, ਚੋਲਾ ਵੀ ਆ ਜਾਂਦਾ ਹੈ, ਗਾਤਰਾ ਵੀ ਉੱਤੋਂ ਆ ਜਾਂਦਾ ਹੈ, ਉਦੋਂ ਬਾਅਦ ਫਿਰ ਖਾਲਿਸਤਾਨ ਦਾ ਨਾਰਾ ਵੀ ਲੱਗਣ ਲੱਗ ਜਾਂਦਾ ਹੈ।
ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬਹਿ ਕੇ ਸੋਚੋ ਕਿ ਕੌਣ ਹੈ ਇੱਥੇ 16-16 ਸਾਲ ਕੱਟਣ ਵਾਲੀ ਅਕਾਲੀ ਲੀਡਰਸ਼ਿਪ ਹੈ, ਉਹਨੂੰ ਕਹਿੰਦੇ ਆ ਪੰਥਕ ਨਹੀਂ ਹੈ। Virsa ਸਿੰਘ ਵਲਟੋਹਾ ਮੱਲਾ ਕਿੰਨੇ ਸਾਲ ਰਿਹਾ ਐਨਐਸਏ ਚ, ਕਹਿੰਦੇ ਵੀ ਪੰਥਕ ਨਹੀਂ ਹੈ, ਪੰਥ ਉਹ ਹੈ, ਆਹ ਤਾਂ ਪੰਥ ਹੈ ਹੀ ਨਹੀਂ। ਆ ਬੀਬੀ ਜੀ ਦੇਖੋ, 34 ਸਾਲ, 34 ਸਾਲ ਆਪਣੀ ਭੈਣ ਘਰੇ ਰਹੀ ਹੈ, ਇਹਨੂੰ ਛੁਡਾਉਣ ਵਾਸਤੇ ਤਾਂ ਕਹਿੰਦੀ ਰਹੇ। ਮੇਰਾ ਵੀਰ ਅੱਜ ਇਲੈਕਸ਼ਨ ਲੜ ਰਿਹਾ, ਇਹਨਾਂ ਨੂੰ ਛੁਡਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਛੁਡਾਉਣ ਵਾਸਤੇ। ਹੁਣ ਇਲੈਕਸ਼ਨ ਲੜ ਰਿਹਾ ਆਪਣੇ ਆਪ ਨੂੰ ਛੁਡਾਉਣ ਵਾਸਤੇ, ਅਸੀਂ ਲੜ ਰਹੇ ਲੜਾਈ ਇਹਨਾਂ ਨੂੰ ਛੁਡਾਉਣ ਵਾਸਤੇ, ਫਿਰ ਲੜਾਈ ਕਿਹਦੀ ਹੈ? ਹੁਣ ਤੁਹਾਡੀ ਇੱਕ ਫੌਜ ਹੋਏ ਜਿਹੜੀ ਲੜਾਈ ਲੜਦੀ ਹੋਏ, ਤੁਸੀਂ ਉਹਦੇ ਤੇ ਭਰੋਸਾ ਰੱਖੋ। ਅਸੀਂ ਕਿਹਾ ਸੀ BJP ਨੂੰ ਕਿ ਭਾਈ ਸਾਹਿਬ ਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਰੱਖਿਆ? ਅਸੀਂ ਐਨਐਸਏ ਦੇ ਖਿਲਾਫ ਅਕਾਲੀ ਦਲ, ਮੈਂ ਬਿਆਨ ਦਿੱਤਾ ਸੀ। ਅਸੀਂ ਕਿਹਾ ਸੀ ਕਿ ਤੁਸੀਂ ਫੜ ਹੀ ਲਿਆ, ਪੰਜਾਬ ਦੀ ਜੇਲ੍ਹ 'ਚ ਲਿਆਓ। ਅਸੀਂ ਲੜਦੇ ਸੀ ਲੜਾਈ, ਅਸੀਂ ਬੰਦੀ ਸਿੱਖਾਂ ਦੀ ਲੜਾਈ। ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਪਾਰਲੀਮੈਂਟ ਦੇਖਿਆ ਲੜਾਈ ਲੜਦੇ। ਹੁਣ ਇੱਕ ਬੰਦਾ ਜੋ ਉੱਥੇ ਜਾ ਕੇ ਕਹੂਗਾ ਜੀ ਮੈਨੂੰ ਛੱਡ ਦਿਓ ਤੇ ਇਹਨਾਂ ਨੂੰ ਭਾਵੇਂ ਰਹਿਣ ਦਿਓ। ਦੂਜੀ ਗੱਲ ਜਿਹੜੇ ਤੁਹਾਨੂੰ ਪੁੱਛਣਾ ਚਾਹਣਾ, ਜਦੋਂ ਇੱਥੇ ਕੋਈ ਬਜ਼ੁਰਗ ਬਾਦਲ ਸਾਹਿਬ ਨੇ ਕਿੰਨੇ ਕਿੰਨੇ ਜੇਲ੍ਹਾਂ 'ਚ ਗਏ, ਬਹੁਤ ਹੋਣੇ ਆ। ਜਦੋਂ ਤੁਹਾਨੂੰ ਉਦੋਂ ਪਤਾ ਹੁੰਦਾ ਸੀ ਕਿੰਨੇ ਸਾਲ ਤੁਸੀਂ ਆ ਬੈਠੇ ਬਾਪੂ ਜੀ ਆਇਓ, ਦੇਖੋ ਆ, ਦੇਖੋ ਬਾਪੂ ਜੀ ਆ ਹੈ ਅਸਲੀ ਅਕਾਲੀ ਬਾਪੂ ਜੀ। ਬਾਪੂ ਜੀ ਜਦੋਂ ਆਪਾਂ ਮੋਰਚੇ ਲਾਉਂਦੇ ਸੀ, ਪੁਲਿਸ ਆਉਂਦੀ ਸੀ, ਆਪਾਂ ਜਕਾਰੇ ਛੱਡ ਕੇ ਜਾਂਦੇ ਸੀ ਉਹਨਾਂ ਕੋਲੇ ਕਿ ਗੱਡੀਆਂ 'ਚ ਭੱਜ ਜਾਂਦੇ ਸੀ ਕਿ ਸਾਨੂੰ ਫੜ ਨਾ ਲਏ।
ਇੱਕੋ ਮਿੰਟ ਖਾਲਸਾ ਜੀ, ਵਲਟੋਹਾ ਸਾਹਿਬ ਨੂੰ ਭੇਜੋ ਪਾਰਲੀਮੈਂਟ, ਜੋ ਗੂੰਜੂ ਉੱਥੇ ਗੂੰਜੂ ਤਗੜਾ ਕੇ ਗੂੰਜੂਗਾ ਜੇ ਸਿਮਰਜੀਤ ਕੌਰ ਦੀ।
ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ, ਆਪਣੇ ਮੁੰਡਿਆਂ ਨੂੰ ਤਾਂ ਬੜਾ ਲੜਨਾ ਪਊਗਾ, ਇਹ ਕਰਨਾ ਪਊਗਾ। ਜਦੋਂ ਪਤਾ ਲੱਗ ਗਿਆ ਰਾਜ ਪੁਲਿਸ ਘੇਰਾ ਪੈ ਗਿਆ, ਗੱਡੀ ਬਦਲ ਕੇ ਭੱਜ ਕੇ 15-20 ਦਿਨ ਗਾਇਬ। ਯਾਰ ਬਾਦਲ ਸਾਹਿਬ ਮੋਰਚਾ ਲਾਉਂਦੇ ਸਿੱਧੇ ਥਾਣੇ ਵੱਜਦੇ, ਫੜੋ ਸਾਨੂੰ। ਐ ਨਹੀਂ ਪਤਾ ਸੀ ਕਿ 3 ਸਾਲ ਰੱਖਣਗੇ, 4 ਸਾਲ ਰੱਖਣਗੇ। ਕੋਇੰਬਟੂਰ ਜੇਲ੍ਹ ਹੈ ਤਾਮਿਲਨਾਡੂ, 3 ਸਾਲ ਬਾਦਲ ਸਾਹਿਬ ਨੂੰ ਰੱਖਿਆ। ਸਾਨੂੰ 6-6 ਮਹੀਨੇ ਮਿਲ ਨਹੀਂ ਦਿੰਦੇ ਸੀ, 6-6 ਮਹੀਨੇ।
ਮੈਨੂੰ ਯਾਦ ਹੈ, ਮੈਂ ਤੇ ਆਪਣੀ ਮਦਰ, ਉਹਨਾਂ ਨਾਲ ਮੈਂ ਮਿਲਣ ਗਿਆ ਕੋਇੰਬਟੂਰ ਜੇਲ੍ਹ ਤਾਮਿਲ। ਸਾਨੂੰ ਜਿਹੜੇ ਹੋਟਲ 'ਚ ਅਸੀਂ ਕਮਰਾ ਲੈਂਦੇ ਸੀ, ਪੁਲਿਸ ਆਉਂਦੀ ਸੀ, ਸਾਨੂੰ ਘਰੋਂ ਕੱਢ ਦਿੰਦੀ ਸੀ, ਕਹਿੰਦਾ ਯਾਰ ਅੱਤਵਾਦੀ ਆ ਗਏ। ਰਿਕਸ਼ੇ ਤੇ ਸਕੂਟਰ ਤੇ ਸਾਨੂੰ ਕੋਈ ਚੜ੍ਹਨ ਨਹੀਂ ਦਿੰਦਾ ਸੀ। ਫਿਰ ਜਾਰਜ ਫਰਨੈਂਡਸ, ਉਦੋਂ ਜਨਤਾ ਪਾਰਟੀ ਸੀ, ਜਾਰਜ ਫਰਨੈਂਡਸ ਉੱਥੋਂ ਦਾ ਲੀਡਰ ਸੀ। ਮੇਰੇ ਮਾਤਾ ਜੀ ਨੇ ਅਸੀਂ ਉਹਨੂੰ ਟੈਲੀਫੋਨ ਕੀਤਾ, ਸਾਨੂੰ ਕੋਈ ਘਰ ਨੂੰ ਰਹਿਣ ਦਿੰਦਾ, ਕੋਈ ਗੱਡੀ ਨਹੀਂ ਦਿੰਦਾ। ਉਹਨੇ ਆਪਣੇ ਵਰਕਰਾਂ ਨੂੰ ਟੈਲੀਫੋਨ ਕੀਤਾ ਕਿ ਆਪਣੇ ਘਰੇ ਰਖਾ ਲਓ ਬਾਦਲ ਸਾਹਿਬ ਪਰਿਵਾਰ ਨੂੰ। ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ ਤੇ ਉਹ ਉਹਨਾਂ ਦੀ ਗੱਡੀ 'ਚ ਅਸੀਂ ਜਾ ਕੇ ਜੇਲ੍ਹ ਜਾਂਦੇ ਸੀ 6-6 ਮਹੀਨੇ ਤੇ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਸੀ। ਤੇ ਜਦੋਂ ਮੌਕਾ ਮਿਲਦਾ ਸੀ, ਇੱਕ ਬੰਦਾ ਮੈਂ ਬੈਠਾ, ਮੇਰੀ ਮਾਤਾ ਜੀ ਬੈਠੇ ਐ, ਇੱਕ ਪਾਸੇ ਸੀਆਈਡੀ ਦਾ ਇੱਥੇ ਖੜਾ ਹੁੰਦਾ ਸੀ, ਕਿੱਥੇ ਸਾਨੂੰ ਕਹਿੰਦੇ ਸੀ ਅੰਗਰੇਜ਼ੀ 'ਚ ਗੱਲ ਕਰੋ। 15 ਮਿੰਟ ਦੀ ਮੀਟਿੰਗ ਹੁੰਦੀ ਸੀ 6 ਮਹੀਨਿਆਂ ਬਾਅਦ ਕਿ ਅੰਗਰੇਜ਼ੀ 'ਚ ਗੱਲ ਕਰੋ। ਮੈਂ ਕਿਹਾ ਅਸੀਂ ਤਾਂ ਪੰਜਾਬੀ ਕਿੰਨੇ ਹੀ, ਸਾਨੂੰ ਸਮਝ ਨਹੀਂ ਆਉਂਦੀ। ਸੁਣਦੇ ਸੀ ਤੁਸੀਂ ਆਪਣੇ ਬਾਪ ਨਾਲ ਕੀ ਗੱਲ ਕਰ ਰਹੇ ਹੋ। ਆਪਾਂ ਹਲੇ ਵੀ ਨਹੀਂ ਸਮਝਦੇ। ਹੁਣ ਇੱਕ ਗੱਲ ਦੱਸੋ, ਤੁਸੀਂ ਜੇ ਵਕੀਲ ਕਰੋਗੇ ਆਪਣਾ, ਕਿਹੜਾ ਕਰੋਗੇ? ਅਕਾਲੀ ਦਲ ਦਾ ਬੰਦਾ ਕੋਈ ਆਰਐਸਐਸ ਵਾਲਾ ਵਕੀਲ ਕਰੂਗਾ? ਹੁਣ ਭਾਈ ਸਾਹਿਬ ਦਾ ਵਕੀਲ ਕੌਣ ਹੈ? ਰਾਜਦੇਵ ਬਰਨਾਲਾ। ਤੁਸੀਂ ਗੂਗਲ ਕਰ ਲਓ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਚਾਰਕ ਹੈ। ਜੇ ਹਲੇ ਵੀ ਨਹੀਂ ਆਪਾਂ ਸੋਚਾਂਗੇ, ਮੈਂ ਖਿਲਾਫ ਨਹੀਂ ਬੋਲ ਰਿਹਾ, ਮੈਂ ਇਕੱਲੇ ਸੋਚਣ ਵਾਸਤੇ ਕਹਿ ਰਿਹਾ। ਕੋਈ ਗੱਲ ਨਹੀਂ, ਬਹਿ ਜਾਂਦੇ। ਮੈਂ ਜਿਹੜਾ ਮੈਂ ਕਹਿ ਰਿਹਾ, ਮੈਂ ਸੋਚਣ ਵਾਸਤੇ ਕਹਿ ਰਿਹਾ, ਕਿਉਂਕਿ ਜਿਹੜਾ ਆਉਂਦਾ ਆਪਾਂ ਸੋਚਦੇ ਨੇ ਜੇ ਕੋਈ ਚੋਲਾ ਪਾ ਲੇ। ਹੁਣ ਆ ਦਾਦੂਵਾਲ ਆਪਣੇ ਖਿਲਾਫ ਇਹਨਾਂ ਨੇ ਦਾਦੂਵਾਲ ਮੰਡ ਨਹੀਂ ਕੀਤਾ ਸੀ ਨਾ ਆ ਕਿ ਬੇਅਦਬੀ ਅਕਾਲੀ ਦਲ ਨੇ ਕਹੀ ਹੈ, ਬੇਅਦਬੀ ਅਕਾਲੀ ਦਲ। ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਤੁਸੀਂ ਮੇਰੇ ਘਰੇ ਚਲੇ ਜਾਓ, ਬਾਦਲ ਪਿੰਡ ਜਾਂ ਚੰਡੀਗੜ੍ਹ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਮੱਥਾ ਟੇਕਣ ਤੋਂ ਬਗੈਰ, ਅਰਦਾਸ ਕਰਨ ਤੋਂ ਬਗੈਰ ਅਸੀਂ ਘਰੋਂ ਨਹੀਂ ਨਿਕਲਦੇ। ਤੇ ਸਾਨੂੰ ਕਹਿੰਦੇ ਅਸੀਂ ਬੇਅਦਬੀ ਕਰਾਈ ਹੈ ਅਕਾਲ ਉਸ, ਕਿਉਂਕਿ ਇਹ ਏਜੰਸੀਆਂ ਦਾ ਕੰਮ ਹੈ। ਏਜੰਸੀਆਂ ਉਹ ਖੜਾ ਕਰਦੀਆਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ। ਜੇ ਨਹੀਂ ਸਮਝਾਂਗੇ, ਨੁਕਸਾਨ ਆਪਣਾ ਹੀ ਹੋਣਾ। ਜੇ ਕੋਈ ਬੰਦਾ ਏਜੰਸੀ ਦੀ ਸਪੋਰਟ ਨਾ ਹੋਏ, ਕਾਗਜ਼ ਨਹੀਂ ਦਾਖਲ ਹੋ ਸਕਦਾ।
ਮੈਂ ਜਿਹੜੀਆਂ ਚੀਜ਼ਾਂ ਕਿਉਂ ਮੈਂ ਕਿਉਂ ਦੱਸਣਾ ਸੋਚਣ ਵਾਸਤੇ ਕਿ ਆਪਾਂ ਫਿਰ ਤੋਂ ਨੁਕਸਾਨ ਨਾ ਕਰਾ ਲਈਏ ਆਪਣਾ। ਉਹ 10-15 ਸਾਲ ਆਪਾਂ ਮੁੰਡੇ ਵੀ ਮਰਵਾ ਲਏ, ਆਪਣੇ ਪਰਿਵਾਰ ਵੀ ਮਰਵਾ ਲਏ, ਇੱਥੇ ਇੰਨਾ ਸਾਰਾ ਕੁਝ ਹੋ ਗਿਆ ਕਿ ਆਪਾਂ ਉਹ ਮਾਹੌਲ ਫਿਰ ਤੋਂ ਕਰਨਾ ਚਾਹੁੰਦੇ ਆ, ਫਿਰ ਤੋਂ ਮਰਵਾਉਣੇ ਚਾਹੁੰਦੇ ਆ, ਸਾਰਾ ਕੁਝ ਕਰਨਾ ਚਾਹੁੰਦੇ ਆ, ਕਿ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ। ਸੋ ਮੈਂ ਜਿਹੜੀ ਬੇਨਤੀ ਕਰਨ ਆਇਆ ਸੀ ਕਿ 10 ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਆਇਆ, ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ, ਸਾਰਿਆਂ ਨੇ ਕਿਹਾ ਜੀ ਮਗਰ ਲੱਗ ਜਾਓ ਇਹਦੇ, ਡੱਕਾ ਨਹੀਂ ਤੋੜਿਆ 5 ਸਾਲ। ਮੈਂ ਪਹਿਲੇ ਵੀ ਕਿਹਾ ਸੀ ਕਿ 5 ਸਾਲ ਪਹਿਲੇ ਵੀ ਰਿਹਾ, ਕੁਛ ਨਹੀਂ ਕੀਤਾ ਇਹਨੇ, ਪਰ ਨਹੀਂ ਨਹੀਂ ਜੀ, ਇਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ। ਜੇ ਝੂਠੀ ਸਹੁੰ ਖਾ ਲੈਂਦਾ, ਜਿਹੜੀ ਪਾਰਟੀ ਟੈਂਕਾਂ ਤੋਂ ਪਹਿਲਾਂ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੀ ਹੈ, ਆਪਾਂ ਉਹਨੂੰ ਵੋਟਾਂ ਪਾਈ ਜਾਂਦੇ ਆ, ਫਿਰ ਆਪਣੇ ਖੂਨ ਚ ਹੋ ਕੀ ਗਿਆ। ਉਹਦੇ ਬਾਅਦ ਫਿਰ ਤੋਂ ਆਇਆ ਭਗਵੰਤ ਮਾਨ ਝਾੜੂ ਵਾਲੇ, ਕੰਧਾਂ ਤੇ ਲਿਖਤਾ ਇੱਕ ਮੌਕਾ ਝਾੜੂ ਦੇ ਦਿਓ, ਸਾਰੇ ਕੌਮ ਨੇ ਝਾੜੂ ਝਾੜੂ ਕਰਤਾ। ਤੇ ਹੁਣ ਕੀ ਹੈ, ਪਛਤਾਈ ਜਾਂਦੇ ਆ। ਕੱਲ ਮੇਰੇ ਕੋਲੇ ਮੈਂ ਦੱਸਣਾ ਚਾਹਣਾ ਕੱਲ ਕੀ ਹੋਇਆ। ਮੈਂ ਰੋਪੜ ਪੰਜਾਬ ਬਚਾਓ ਯਾਤਰਾ ਸ਼ਹਿਰ ਚ ਟੱਪ ਰਿਹਾ ਸੀ, ਇੱਕ ਗਰੀਬ ਬੰਦਾ 3 ਵੀਲਰ ਸਕੂਟਰ ਦਾ ਡਰਾਈਵਰ ਚਲਾ ਰਿਹਾ ਸੀ, 3 ਵੀਲਰ ਸਵਾਰੀ ਨੂੰ ਲੈ ਕੇ ਮੇਰੇ ਕੋਲੋਂ ਦੀ ਟੱਪਿਆ। ਮੈਂ ਜਿਵੇਂ ਯਾਤਰਾ ਕਰ ਰਿਹਾ, ਹੱਥ ਜੋੜੇ, ਉਹਨੇ ਮੈਨੂੰ ਹੱਥ ਜੋੜਿਆ, ਫਿਰ ਪਿੱਛੋਂ ਦੀ ਆ ਕੇ ਸਕੂਟਰ ਮੋਟਰ ਜਿਹੜਾ 3 ਵੀਲਰ ਹੈ ਲਿਆ ਕੇ ਮੇਰੇ ਅੱਗੇ ਗੱਡੀ ਤੇ ਲਾਤਾ ਤੇ ਨਿਕਲ ਕੇ ਆਇਆ। ਮੈਂ ਕਿਹਾ ਪਤਾ ਨਹੀਂ ਕੋਈ ਕੰਮ ਕੁਮ ਹੋਣਾ ਜਾਂ ਕੁਝ ਹੋਣਾ। ਆਪਣੀ ਜੇਬ ਚੋਂ 20 ਰੁਪਏ ਕੱਢੇ ਉਹਨੇ, ਗਰੀਬ ਬੰਦਾ। ਕਹਿੰਦੇ ਜੀ ਮੈਂ ਪੂਰੇ ਦਿਨ ਦੇ ਆ 20 ਰੁਪਏ ਕਮਾਏ ਆ, ਮੈਂ ਤੁਹਾਨੂੰ ਦੇਣਾ ਚਾਹਣਾ, ਸਾਡੇ ਪੰਜਾਬ ਨੂੰ ਬਚਾ ਲਓ, ਸਾਨੂੰ ਬੁਰਾ ਹਾਲ ਕਰਤਾ ਝਾੜੂ ਵਾਲਿਆਂ ਨੇ। ਆ ਉਹਦੇ ਲਫ਼ਜ਼ ਹੈ 20 ਰੁਪਏ। ਦੇਖੋ ਜਜ਼ਬਾ। ਹੁਣ ਝਾੜੂ ਵਾਲਿਆਂ ਨੇ ਕੀਤਾ ਕੀ ਹੈ? ਹੁਣ ਮੈਂ ਤੁਹਾਨੂੰ ਇੰਨਾ ਬੇਨਤੀ ਕਰਨਾ ਚਾਹਣਾ, ਤੁਸੀਂ ਜ਼ਿਆਦਾ ਟਾਈਮ ਨਾ ਲਈਏ, ਆਪਾਂ 50 ਸਾਲ ਪਿਛਲੇ 50 ਸਾਲ ਦਾ ਹਿਸਾਬ ਲੈ ਲਈਏ। ਪਿਛਲੇ 50 ਸਾਲ ਚ 22 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, 10-12 ਸਾਲ ਰਾਸ਼ਟਰਪਤੀ ਰਾਜ ਰਿਹਾ, ਗਵਰਨਰ ਰਾਜ ਅਤਵਾਦ ਦਾ ਟਾਈਮ ਸੀ, ਉਹਦੇ ਬਾਕੀ ਸਮਾਂ Congress ਦੇ ਰਾਜ ਰਿਹਾ। ਮੈਂ ਹੁਣ ਸਵਾਲ ਕਿਸਾਨਾਂ, ਸਾਰੇ ਕਿਸਾਨ ਬੈਠੇ ਆ, ਤੁਹਾਨੂੰ ਪੁੱਛਣਾ ਚਾਹੁੰਦਾ, 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਆ, 13 ਲੱਖ ਅਕਾਲੀ ਸਰਕਾਰ ਨੇ ਦਿੱਤੇ ਆ, 13.5 ਲੱਖ। ਜਿਹੜਾ ਟਿਊਬਵੈੱਲ ਤੋਂ ਪਾਣੀ ਲਾਉਣੇ ਹੋ, ਬਿਜਲੀ ਮੁਫਤ ਕੀਤੀ ਹੈ ਬਾਦਲ ਸਾਹਿਬ ਨੇ। ਜਿਹੜਾ ਟਰੈਕਟਰ ਚਲਾਉਣੇ ਹੋ, ਉਹਦੇ ਤੇ ਟੈਕਸ ਲੱਗਦਾ ਹੁੰਦਾ ਸੀ, ਬਾਦਲ ਸਾਹਿਬ ਨੇ ਮਾਫ ਕੀਤਾ। ਜਿਹੜੀਆਂ ਨਹਿਰਾਂ ਤੇ